ਪ੍ਰੇਮ ਸਿੰਘ ਚੰਦੂਮਾਜਰਾ ਦੇ ਭਾਣਜੇ ਹਰਵਿੰਦਰਪਾਲ ਸਿੰਘ ਹਰਪਾਲਪੁਰ, ਸਾਬਕਾ ਖਾਦੀ ਬੋਰਡ ਵਾਈਸ ਚੇਅਰਮੈਨ ਨੂੰ ਗਨੌਰ ਪੁਲਿਸ ਨੇ ਤਿੰਨ ਸੌ ਛਿਹੱਤਰ ਦੇ ਮਾਮਲੇ ਵਿੱਚ ਹਿਰਾਸਤ ਵਿੱਚ ਲਿਆ ਹੈ, ਜਿਸ ਦੇ ਬਾਅਦ ਐਮਐਲਏ ਹਰਿੰਦਰਪਾਲ ਸਿੰਘ ਚੰਦੂਮਾਜਰਾ ਅਤੇ ਉਹਨਾਂ ਦੇ ਸਮਰਥਕਾਂ ਨੇ ਥਾਣੇ ਦਾ ਘਿਰਾਓ ਕੀਤਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਹਰਿੰਦਰਪਾਲ ਸਿੰਘ ਚੰਦੂਮਾਜਰਾ ਦਾ ਕਹਿਣਾ ਹੈ ਕਿ ਉਹਨਾਂ ਦੇ ਭਰਾ ਹਰਵਿੰਦਰਪਾਲ ਨੂੰ ਰਾਜਨੀਤਿਕ ਤੋਂ ਪ੍ਰੇਰਿਤ ਹੋ ਕੇ ਮਾਮਲੇ ਵਿੱਚ ਹਿਰਾਸਤ ਵਿੱਚ ਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਜਿਸ ਤਰੀਕੇ ਨਾਲ ਅਕਾਲੀਆਂ ਉੱਪਰ ਪਰਚੇ ਦਰਜ ਕਰਵਾ ਰਹੀ ਹੈ, ਉਹ ਗਲਤ ਢੰਗ ਹੈ। ਇਸ ਮੌਕੇ ਤੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਅਤੇ ਅਮਨਪਾਲ ਸਿੰਘ ਵਿਰਕ ਨੇ ਕਿਹਾ।
ਫੋਨ ਕੀਤਾ ਜਦੋਂ ਪਰਚਾ ਦਰਜ ਹੋਇਆ ਸੀ, ਉਹਨਾਂ ਨੂੰ ਵੀ ਨਹੀਂ ਪਤਾ ਸੀ ਵੀ ਐਸਐਚਓ ਇੱਥੇ ਕੌਣ ਆਇਆ। ਸਪੈਸ਼ਲ ਬੁਲਾਏ ਗਏ ਕਿਉਂਕਿ ਪਿਛਲਾ ਜਿਹੜਾ ਥਾਣੇਦਾਰ ਸੀ, ਐਸਐਚਓ ਸੀ, ਉਹ ਐਸਾ ਐਸਾ ਕੰਮ ਕਰਨ ਵਾਸਤੇ ਵੀ ਮੇਰੀ ਨੌਕਰੀ ਤੇ ਕੱਲ੍ਹ ਨੂੰ ਮੈਨੂੰ ਕੋਰਟ ਵਿੱਚ ਜਾਣਾ ਪੈਣਾ, ਤੇ ਉਹਨੇ ਨਹੀਂ ਮੰਨਿਆ ਸੀ। ਇਹ ਰਾਤੋਂ ਰਾਤ ਬੁਲਾਏ ਗਏ ਤੇ ਇਹ ਪਰਚਾ ਦਰਜ ਕਰਵਾਇਆ ਗਿਆ। ਸੋ ਮੈਂ ਤਾਂ ਐਸਐਸਪੀ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ, ਦੇਖੋ ਮੈਨੂੰ ਉਹਨਾਂ ਤੋਂ ਬਹੁਤ ਉਮੀਦ ਸੀ ਵੀ ਉਹਨਾਂ ਦੇ ਹੁੰਦਿਆਂ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਮੈਂ ਉਹਨਾਂ ਨੂੰ ਇੱਕ ਸਵਾਲ ਆ ਮੇਰਾ ਵੀ ਇੰਨੀ ਜਾਂਬਾਜ਼ ਪੁਲਿਸ ਆ ਪੰਜਾਬ ਦੀ, ਬਹਾਦਰ ਪੁਲਿਸ ਆ ਪੰਜਾਬ ਦੀ, ਕਿੰਨੇ ਜੁਝਾਰੂ ਅਫਸਰ ਨੇ ਪੰਜਾਬ ਪੁਲਿਸ ਵਿੱਚ, ਟੈਲੈਂਟਡ ਅਫਸਰ ਨੇ ਪੰਜਾਬ ਪੁਲਿਸ ਦੇ ਵਿੱਚ, ਫਿਰ ਜਿਹੜਾ ਇਹ ਸੱਜਣ ਜਿਹਤੇ ਐਡਾ ਗੰਭੀਰ ਮਸਲਾ ਪੀਸੀ ਐਕਟ ਦਾ ਮਸਲਾ ਦਰਜ ਹੋਇਆ ਹੋਵੇ, ਕੀ ਤੁਸੀਂ ਸਮਝਦੇ ਹੋ ਵੀ ਇਸ ਤੋਂ ਕੋਈ ਵਧੀਆ ਥਾਣੇਦਾਰ ਇਹ ਥਾਣਾ ਚਲਾਉਣ ਵਾਸਤੇ ਨਹੀਂ ਸੀ ਮਿਲਿਆ? ਕਿ ਇਹ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਵੀ ਜ਼ਿਲ੍ਹਾ ਪਟਿਆਲਾ ਦੇ ਵਿੱਚ ਤੁਸੀਂ ਗਿਣਤੀ, ਮੈਂ ਪ੍ਰੈਸ ਨੂੰ ਸੱਦਾ ਦਿੰਦਾ ਵੀ ਗਿਣਤੀ ਕਰੋ ਕਿ ਕਿੰਨੇ ਹੀ ਐਸੇ ਪੁਲਿਸ ਰੂਲਸ ਦੇ ਅਕੋਰਡਿੰਗਲੀ ਇਹ ਵਿਅਕਤੀ ਇੱਥੇ ਐਸਐਚਓ ਲੱਗ ਹੀ ਨਹੀਂ ਸਕਦਾ। ਕਿਉਂ ਲਗਵਾਇਆ ਗਿਆ ਸੀ? ਕੀ ਮਜਬੂਰੀ ਸੀ?
ਚੰਦੂਮਾਜਰਾ ਸਾਹਿਬ, ਮਾਮਲਾ
ਇਹਦੇ ਵਿੱਚ ਕੀ ਖੂਬੀ ਸੀ? ਮੈਨੂੰ ਸਿੱਧੂ ਸਾਹਿਬ ਦੱਸਣ ਇਸ ਵਿਅਕਤੀ ਵਿੱਚ ਕੀ ਖੂਬੀ ਸੀ ਕਿ ਉਹਨਾਂ ਨੂੰ ਲੱਗਿਆ ਵੀ ਘਨੌਰ ਇਸ ਵਿਅਕਤੀ ਦੇ ਥੱਲੇ ਪ੍ਰੋਟੈਕਟ ਹੈ ਜਿਹਦੇ ਪੀਸੀ ਐਕਟ ਦਾ ਪਰਚਾ ਦਰਜ ਹੈ, ਜਿਹੜਾ ਪੁਲਿਸ ਰੂਲਸ ਦੇ ਅਕੋਰਡਿੰਗਲੀ ਇੱਥੇ ਐਸਐਚਓ ਨਹੀਂ ਲੱਗ ਸਕਦਾ, ਕੇਵਲ ਤੇ ਕੇਵਲ ਉਹਨੂੰ ਆਹ ਕੰਮ ਕਰਾਉਣ ਵਾਸਤੇ ਇੱਥੇ ਦਰਜ ਕਰਾਇਆ ਗਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਘਨੌਰ ਆਓ।
ਸਰ, ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹੈਗੇ ਆ ਪੁਲਿਸ ਵੱਲੋਂ ਲਗਾਏ ਗਏ ਹੈਗੇ ਆ ਕਿ ਜਿਹੜੇ ਜਿਹੜੀ ਕੰਪ-
ਨੈਕਸਟ ਸਟੈਪ ਦੇਖੋ, ਮੈਂ ਇੱਥੇ ਆਇਆ ਸੀਗਾ, ਮੈਂ ਇਕੱਲਾ ਆਇਆ ਸੀ ਤੇ ਇਹ ਸੰਗਤ ਤੁਸੀਂ ਕਿਸੇ ਇੱਕ ਨੂੰ ਪੁੱਛੋ, ਇਹ ਆਪ ਮੁਹਾਰੇ।
ਹੂੰ ਹੂੰ
ਹੁਣ ਮੈਨੂੰ ਪਾਤੜਾਂ ਸ਼ਤਰਾਣੇ ਤੱਕ ਦੇ ਸਮੁੱਚੇ ਜ਼ਿਲ੍ਹੇ ਦੇ ਵਿੱਚ ਇਹ ਗੱਲ ਹੌਲੀ ਹੌਲੀ ਅੱਗ ਵਾਂਗ ਫੈਲ ਰਹੀ ਆ। ਸਾਡੀ ਲੀਡਰਸ਼ਿਪ ਸਾਰੀ ਇੱਥੇ ਆ ਰਹੀ ਆ। ਮਾਨਯੋਗ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਉਹ ਵੀ ਕੁਝ ਸਮੇਂ ਬਾਅਦ ਉਹ ਵੀ ਇੱਥੇ ਪਹੁੰਚਣਗੇ ਤੇ ਇਹ ਇੱਕ ਮੁੱਦੇ ਦੇ ਰੂਪ ਵਿੱਚ ਆ। ਤੇ ਮੈਂ ਸਮਝਦਾ ਵੀ ਇਹ ਇਹਦੇ ਪਿੱਛੇ ਇੱਕ ਮਨਸ਼ਾ ਜਿਹੜੀ ਉਹ ਕਿਤੇ ਨਾ ਕਿਤੇ, ਮੈਂ ਮੀਡੀਆ ਦੇ ਰਾਹੀਂ ਗੱਲ ਕਰਨਾ ਚਾਹੁੰਦਾ ਵੀ ਪਾਰਲੀਮੈਂਟ ਦੀ ਚੋਣ ਆ ਗਈ। ਇਹ ਲੋਕ ਸੋਚਦੇ ਆ ਵੀ ਪਾਰਲੀਮੈਂਟ ਦੀ ਚੋਣ ਦੇ ਵਿੱਚ ਇੱਦਾਂ ਲੋਕਾਂ ਨੂੰ ਡਰਾ ਕੇ ਅਸੀਂ ਅੰਦਰ ਤਾੜ ਲਾਂਗੇ ਤੇ ਤਾਂ ਕਿ ਕੋਈ ਬੂਥ ਲਾਉਣ ਵਾਲੀ ਨਾ ਰਵੇ ਅਕਾਲੀਆਂ ਦਾ। ਜੇ ਅਕਾਲੀਆਂ ਦੇ ਬੰਦਿਆਂ ਨੂੰ ਅੰਦਰ ਤਾੜ ਲੈਣਗੇ, ਅਕਾਲੀਆਂ ਦੀਆਂ ਬੀਬੀਆਂ ਲਾਉਣਗੀਆਂ ਬੂਥ। ਹਿੰਦੁਸਤਾਨ ਦੀ ਲੋਕ ਸਭਾ ਦੀ ਜਿਹੜੀ ਚੋਣ ਹੋਊਗੀ, ਉਹ ਤਿੰਨ ਸੌ ਛਿਹੱਤਰ ਦੇ ਝੂਠੇ ਪਰਚੇ ਦਰਜ ਕਰਵਾਉਣ ਵਾਲੇ ਲੋਕਾਂ ਨੂੰ ਅਸੀਂ ਕਦੇ ਵੀ ਆਪਣਾ ਨੁਮਾਇੰਦਾ ਬਣਾ ਕੇ ਪਟਿਆਲੇ ਦੇ ਲੋਕ ਨਹੀਂ ਭੇਜਣਗੇ, ਬਲਕਿ ਇਹਨਾਂ ਗੱਲਾਂ ਦਾ ਜਵਾਬ ਦੇਣਗੇ, ਅਕਾਲੀਆਂ ਦੀਆਂ ਬੀਬੀਆਂ ਲਾਉਣਗੀਆਂ। ਜਿੱਥੇ ਤੁਸੀਂ ਸਾਡੇ ਬੰਦਿਆਂ ਨੂੰ ਐਦਾਂ ਪਰਚਿਆਂ 'ਚ ਉਲਝਾਓਗੇ ਤਾਂ ਉੱਥੇ ਕੁਦਰਤੀ ਰੂਪ ਵਿੱਚ ਸਾਡੀਆਂ ਲੇਡੀਜ਼, ਪਰ ਲੋਕ ਰਾਜ ਨੂੰ ਬਚਾਉਣ ਵਾਸਤੇ ਅਸੀਂ ਆਪਣੀ ਭੂਮਿਕਾ ਨਿਭਾਉਂਦੇ ਰਵਾਂਗੇ, ਬੈਠਾਂਗੇ ਨਹੀਂ, ਇਨਸਾਫ ਦੀ ਲੜਾਈ ਅਖੀਰਲੀ ਮੰਜ਼ਿਲ ਤੱਕ ਲੜਦੇ ਰਵਾਂਗੇ।
ਸਾਡੇ ਕੋਲ ਮੁਕੱਦਮਾ ਦਰਜ ਹੈ ਅਠਾਨਵੇਂ ਨੰਬਰ।
ਅੱਛਾ ਜੀ, ਤੇ ਕੀ ਧਾਰਾ ਸੀ, ਕੀ ਨਾ ਤੇ ਕੀ ਨਾਮ ਹੈ ਤੇ?
ਤਕਰੀਬਨ ਤਿੰਨ ਦੋਸ਼ੀ ਨੇ, ਇੱਕ ਹਰਵਿੰਦਰ ਹਰਪੁਰ ਸੀਗਾ, ਉਹ ਅਸੀਂ ਅੱਜ ਅਰੈਸਟ ਕਰ ਲਿਆ। ਲਗਭਗ ਦੋ ਢਾਈ ਮਹੀਨੇ ਦੀ ਜਦੋਜਹਿਦ ਤੋਂ ਬਾਅਦ। ਇਹਨਾਂ ਨੇ ਇਨਕੁਆਇਰੀ ਵੀ ਲਾਈ ਸੀ, ਪਰ ਉੱਥੇ ਆਪ ਨਹੀਂ ਗਏ ਐਸ ਪੀ ਡੀ ਸਾਹਿਬ ਕੋਲ। ਉਹ ਇਨਕੁਆਇਰੀ ਫਾਈਲ ਹੋ ਚੁੱਕੀ ਹੈ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਦੋ ਦੋਸ਼ੀ ਹੋਰ ਕਿਹੜੇ ਜਿਹੜੇ ਨਾਮ, ਕੀ ਨਾਮ ਉਹਨਾਂ ਦਾ? ਤੁਸੀਂ ਤਿੰਨ ਦੱਸ ਰਹੇ ਹੋ, ਦੋ ਇੱਕ ਤਾਂ ਇਹ ਹੋ ਗਏ, ਦੋ ਹੋਰ ਕੀ ਨਾਮ ਹੈ?
ਜਸਵੀਰ ਹੈ, ਇੱਕ ਲੇਡੀ ਹੈ।
ਤੇ ਉਹਨਾਂ ਵੱਲੋਂ, ਵਿਰੋਧੀ ਪਾਰਟੀ ਵੱਲੋਂ ਜਿਹੜਾ ਅਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਨਾ ਇਸ ਤਰ੍ਹਾਂ ਦੇ ਨਜਾਇਜ਼ ਫਸਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ ਵੀ?
ਨਹੀਂ, ਅਸੀਂ ਤਾਂ ਪੂਰਾ ਮੌਕਾ ਦਿੱਤਾ ਆਪਣੇ ਆਪਣੇ ਪੱਖ ਰੱਖਣ ਦਾ, ਨਹੀਂ ਆਏ ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ?
ਭਾਜੀ, ਅ, ਜਿਹੜਾ ਜਿਹੜੀ ਕੰਪਲੇਂਟ ਹੈਗੀ, ਉਹ ਕੰਪਲੇਂਟ ਕੀ ਹੈਗੀ ਆ?
ਉਹ ਡਿਟੇਲ 'ਚ ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ।
ਜੀ ਜੀ।
ਪ੍ਰਾਪਰਟੀ ਦਾ ਜੋ ਰੇਟ ਤੇ ਲਈ ਸੀ, ਉਹ ਰੇਟ ਨਹੀਂ ਅਗਲੇ ਨੇ ਬਾਅਦ 'ਚ ਰਜਿਸਟਰੀ ਕਰਾਉਣ ਤੋਂ ਬਾਅਦ ਉਹ ਪੈਸੇ ਨਹੀਂ ਦਿੱਤੇ।
ਜੀ ਜੀ।
ਤੇ ਕੋਈ ਫਿਜ਼ੀਕਲ ਰਿਲੇਸ਼ਨ ਵੀ ਵਿੱਚ ਬਣੇ ਆ ਕਿਸੇ ਦੇ, ਐਲੀਗੇਸ਼ਨਸ ਹੈਗੇ, ਸੀਰੀਅਸ ਐਲੀਗੇਸ਼ਨ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਹੂੰ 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 ਹੂੰ। ਠੀਕ ਹੈ ਭਾਈ, ਕੋਈ ਨਹੀਂ, thank you.